ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਆਲੂ ਤੇ ਪਾਲਕ ਦੀ ਭੁਰਜੀ। ਦੇਖੋ ਜੀ, ਜਿਹਦੇ ਵਾਸਤੇ ਆਪਾਂ ਅੱਧਾ ਕਿਲੋ ਪਾਲਕ ਲਿੱਤੀ ਹੈ। ਇਹ ਆਪਾਂ ਚੰਗੀ ਤਰ੍ਹਾਂ ਵਾਸ਼ ਕਰਕੇ, ਉਸ ਤੋਂ ਬਾਅਦ ਪਾਣੀ ਉਹਦਾ ਸੁਕਾ ਕੇ ਫਿਰ ਆਪਾਂ ਇਹਨੂੰ ਕੱਟ ਲਿੱਤਾ ਸੀ। ਆਹ ਚਾਰ ਆਪਾਂ ਆਲੂ ਲਿੱਤੇ, ਇਹ ਵੀ ਆਪਾਂ ਕਟਿੰਗ ਕਰਕੇ, ਆ ਦੇਖੋ ਜੀ, ਵਾਸ਼ ਕਰਕੇ ਉਸ ਤੋਂ ਬਾਅਦ ਪਾਣੀ ਵਿੱਚ ਰੱਖ ਦਿੱਤੇ ਸੀ ਵੀ ਆਲੂ ਕਾਲੇ ਨਾ ਹੋ ਜਾਣ। ਤਿੰਨ ਆਪਾਂ ਪਿਆਜ਼ ਲਿੱਤੇ ਆ, ਆ ਦੇਖੋ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਬਰੀਕ ਬਰੀਕ ਕੱਟ ਲਿੱਤਾ ਹੈ। ਇੱਕ ਟਮਾਟਰ ਲਿੱਤਾ ਹੈ, ਤਿੰਨ ਆਪਾਂ ਹਰੀਆਂ ਮਿਰਚ ਲਿੱਤੀ ਹੈ, ਦਸ ਬਾਰਾਂ ਕਲੀਆਂ ਆਪਾਂ ਲਸਣ ਦੀਆਂ ਲਿੱਤੀਆਂ। ਹੁਣ ਆਪਾਂ ਫਰਾਈ ਪੈਨ ਨੂੰ ਆਪਾਂ ਗੈਸ ਤੇ ਰੱਖਿਆ ਹੋਇਆ, ਉਹਦੇ ਵਿੱਚ ਪਾਇਆ ਆਪਾਂ ਤੇਲ। ਤੇਲ ਲਓ ਜੀ, ਤੇਲ ਆਪਣਾ ਗਰਮ ਹੋ ਚੁੱਕਾ ਹੈ, ਆ ਦੇਖੋ। ਹੁਣ ਆਪਾਂ ਇਹਦੇ ਵਿੱਚ ਪਾਣੇ ਆ ਇੱਕ ਚਮਚ ਆਪਾਂ ਜੀਰੇ ਦਾ ਪਾਣਾ, ਇੱਕ ਚੁਟਕੀ ਆਪਾਂ ਹਿੰਗ ਦੀ ਪਾਉਂਦੇ ਆ। ਇਹਨਾਂ ਨੂੰ ਆਪਾਂ ਥੋੜਾ ਜਿਹਾ ਆਪਾਂ ਭੁੰਨ ਲੈਂਦੇ ਆ, ਜ਼ਿਆਦਾ ਨਹੀਂ ਆਪਾਂ ਕਾਲਾ ਹੋਣ ਦੇਣਾ ਜੀਰੇ ਨੂੰ, ਫਿਰ ਵਧੀਆ ਨਹੀਂ ਲੱਗਦਾ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਲਸਣ। ਗੈਸ ਨੂੰ ਆਪਾਂ ਮੀਡੀਅਮ ਕੀਤਾ ਹੈ। ਹੁਣ ਆਪਾਂ ਇਹਦੇ ਵਿੱਚ ਲਸਣ ਪਾਉਂਦੇ ਆ। ਦੇਖੋ ਜੀ, ਜਿਹੜੀ ਆਲੂ ਤੇ ਪਾਲਕ ਦੀ ਭੁਰਜੀ ਹੈ, ਇਹਦੇ ਵਿੱਚ ਲਸਣ ਬਹੁਤ ਹੀ ਜ਼ਿਆਦਾ ਵਧੀਆ ਟੇਸਟ ਆਉਂਦਾ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਹਰੀ ਮਿਰਚ। ਇੱਕ ਵਾਰੀ ਆਪਾਂ ਇਹਨਾਂ ਨੂੰ ਹਿਲਾ ਦਿੰਦੇ ਹਾਂ। ਲਸਣ ਨੂੰ ਆਪਾਂ ਥੋੜੀ ਦੇਰ ਵਾਸਤੇ ਭੁੰਨ ਲੈਂਦੇ ਹਾਂ ਪਹਿਲਾਂ, ਕਿਉਂਕਿ ਜਿਹੜੇ ਪਿਆਜ਼ ਹੈ ਇਹਨੂੰ ਆਪਾਂ ਜ਼ਿਆਦਾ ਨਹੀਂ ਪਕਾਉਣਾ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਪਿਆਜ਼। ਪਿਆਜ਼ ਪਾ ਕੇ ਵੀ ਆਪਾਂ ਹਿਲਾ ਦੇਵਾਂਗੇ ਇੱਕ ਵਾਰੀ। ਥੋੜੀ ਦੇਰ ਵਾਸਤੇ ਆਪਾਂ ਪਿਆਜ਼ ਨੂੰ ਭੁੰਨ ਲੈਂਦੇ ਹਾਂ, ਫਿਰ ਆਪਾਂ ਟਮਾਟਰ ਪਾਵਾਂਗੇ। ਲਓ ਜੀ, ਹੁਣ ਆਪਾਂ ਪਾਉਂਦੇ ਹਾਂ ਟਮਾਟਰ। ਟਮਾਟਰ ਪਾ ਕੇ ਵੀ ਆਪਾਂ ਇੱਕ ਵਾਰੀ ਹਿਲਾ ਦਿੰਦੇ ਹਾਂ। ਦੋ ਮਿੰਟ ਵਾਸਤੇ ਆਪਾਂ ਇਹਨਾਂ ਨੂੰ ਪਕਾ ਲੈਂਦੇ ਹਾਂ। ਇਹਨੂੰ ਹੁਣ ਆਪਾਂ ਉੱਪਰੋਂ ਦੀ ਢੱਕ ਦਿੰਦੇ ਹਾਂ। ਲਓ ਜੀ, ਇੱਕ ਵਾਰੀ ਇੱਕ ਵਾਰੀ ਆਪਾਂ ਚੈੱਕ ਕਰ ਲੈਂਦੇ ਹਾਂ ਪਿਆਜ਼ ਤੇ ਟਮਾਟਰ। ਦੇਖੋ ਜੀ, ਆਪਾਂ ਇਹਨਾਂ ਨੂੰ ਇੰਨਾ ਕੁ ਹੀ ਆਪਾਂ ਇਹਨਾਂ ਨੂੰ ਭੁੰਨਾਂਗੇ, ਆਹ ਦੇਖੋ, ਕਿਉਂਕਿ ਆਪਾਂ ਇਹਦੇ ਨਾਲ ਆਲੂ ਪਾਣੇ ਆ, ਫਿਰ ਨਾਲ ਦੀ ਨਾਲ ਭੁੱਜਦੇ ਰਹਿਣਗੇ। ਆਹ ਦੇਖੋ, ਆਲੂਆਂ ਦਾ ਕਲਰ ਦੇਖੋ, ਆਪਾਂ ਪਹਿਲਾਂ ਪਾਣੀ ਵਿੱਚ ਪਾਏ ਹੋਏ ਸੀ।
ਆਲੂ ਪਾ ਕੇ ਆਪਾਂ ਹਿਲਾ ਕੇ ਨਾਲ ਦੀ ਨਾਲ ਆਪਾਂ ਹੁਣ ਪਾਉਣੇ ਇਹਦੇ ਵਿੱਚ ਲੂਣ ਮਿਰਚ। ਪਾਲਕ ਆਪਾਂ ਬਾਅਦ ਚ ਪਾਵਾਂਗੇ ਉੱਪਰੋਂ ਦੀ, ਇੱਕ ਵਾਰੀ ਆਪਾਂ ਆਲੂ ਪਕਾ ਲੈਂਦੇ ਹਾਂ ਥੋੜ੍ਹੀ ਦੇਰ ਵਾਸਤੇ। ਹੁਣ ਆਪਾਂ ਪਾਉਂਦੇ ਹਾਂ ਇਹਦੇ ਵਿੱਚ ਹਲਦੀ, ਚਮਚ ਦਾ ਤੀਸਰਾ ਹਿੱਸਾ ਆਪਾਂ ਹਲਦੀ ਦਾ ਪਾਇਆ। ਇੱਕ ਚਮਚ ਆਪਾਂ ਲਾਲ ਮਿਰਚ ਦਾ ਪਾਇਆ, ਥੋੜ੍ਹੀ ਜਿਹੀ ਆਪਾਂ ਹੋਰ ਪਾ ਲੈਂਦੇ ਹਾਂ, ਸਬਜ਼ੀ ਮਿੱਠੀ ਨਾ ਬਣੇ। ਤੁਸੀਂ ਆਪਣੀ ਲੋੜ ਅਨੁਸਾਰ ਪਾ ਸਕਦੇ ਹੋ। ਇੱਕ ਚਮਚ ਆਪਾਂ ਮਸਾਲੇ ਦਾ ਪਾਇਆ। ਇੱਕ ਚਮਚ ਆਪਾਂ ਨਮਕ ਦਾ ਪਾਇਆ। ਹੁਣ ਆਪਾਂ ਇਹਨਾਂ ਨੂੰ ਹਿਲਾ ਲੈਂਦੇ ਹਾਂ। ਚੰਗੀ ਤਰ੍ਹਾਂ ਮਸਾਲੇ ਆਲੂਆਂ ਦੇ ਵਿੱਚ ਆਪਾਂ ਮਿਕਸ ਕਰ ਲੈਂਦੇ ਹਾਂ। ਆਹ ਦੇਖੋ ਇਸ ਤਰ੍ਹਾਂ। ਹੁਣ ਆਪਾਂ ਉੱਪਰੋਂ ਦੀ ਢੱਕ ਦਿੰਦੇ ਹਾਂ ਸਰ, ਥੋੜ੍ਹੀ ਦੇਰ ਵਾਸਤੇ ਆਪਾਂ ਪਕਾ ਲੈਂਦੇ ਹਾਂ ਆਲੂ। ਲਓ ਜੀ, ਹੁਣ ਆਪਾਂ ਆਲੂਆਂ ਨੂੰ ਚੈੱਕ ਕਰ ਲੈਂਦੇ ਹਾਂ। ਆਹ ਦੇਖੋ ਜੀ, ਅੱਧੇ ਕੁ ਆਲੂ ਆਪਣੇ ਪੱਕ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਪਾਲਕ। ਆਹ ਦੇਖੋ, ਹੁਣ ਆਪਾਂ ਪਾਲਕ ਪਾ ਦਿੰਦੇ ਹਾਂ। ਲਓ ਜੀ, ਪਾਲਕ ਆਪਾਂ ਪਾ ਦਿੱਤੀ ਹੈ। ਦੇਖੋ ਜੀ, ਹੁਣ ਆਪਾਂ ਪਾਲਕ ਪਾ ਕੇ ਆਪਾਂ ਇਹਨੂੰ ਹਿਲਾਉਣਾ ਨਹੀਂ ਸਬਜ਼ੀ ਨੂੰ, ਆਪਾਂ ਇਹਨੂੰ ਇਸ ਤਰ੍ਹਾਂ ਹੀ ਆਪਾਂ ਇੱਕ ਵਾਰੀ ਢੱਕ ਦੇਵਾਂਗੇ। ਥੋੜ੍ਹੀ ਦੇਰ ਬਾਅਦ ਆਪਾਂ ਸਬਜ਼ੀ ਨੂੰ ਹਿਲਾਵਾਂਗੇ। ਆਹ ਦੇਖੋ, ਲਓ ਜੀ, ਸਬਜ਼ੀ ਨੂੰ ਹੁਣ ਆਪਾਂ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ। ਆਹ ਦੇਖੋ ਜੀ, ਸਬਜ਼ੀ ਨੂੰ ਆਪਾਂ ਹੁਣ ਹਿਲਾਵਾਂਗੇ।
ਦੇਖੋ ਜੀ, ਜਿਹੜੀ ਆਪਾਂ ਪਾਲਕ ਪਾਈ ਹੈ, ਆਪਾਂ ਪਾਲਕ ਪਾ ਕੇ ਆਪਾਂ ਉਸ ਤੋਂ ਬਾਅਦ ਆਪਾਂ ਹਿਲਾਇਆ ਨਹੀਂ ਸੀ। ਆਪਾਂ ਕਿਉਂ ਨਹੀਂ ਹਿਲਾਇਆ ਸੀ? ਕਿਉਂਕਿ ਆਲੂ ਚੰਗੀ ਤਰ੍ਹਾਂ ਪੱਕ ਜਾਣ, ਨੀਚੋਂ ਸਟੀਮ ਦੇ ਨਾਲ ਆਲੂ ਆਪਣੇ ਨੀਚੇ ਲੱਗ ਨਾ ਜਾਣ, ਟੁੱਟਣੇ ਨਹੀਂ ਚਾਹੀਦੇ ਆਲੂ। ਆਹ ਦੇਖੋ, ਆਲੂ ਆਪਣੇ ਪੂਰੀ ਤਰ੍ਹਾਂ ਪੱਕ ਚੁੱਕੇ ਆ। ਆਹ ਦੇਖੋ, ਇੱਕ ਵੀ ਆਲੂ ਨਹੀਂ ਟੁੱਟ ਰਿਹਾ। ਆਹ ਦੇਖੋ, ਸਾਰੇ ਅਲੱਗ-ਅਲੱਗ ਆਲੂ ਆ, ਇਸ ਕਰਕੇ ਨਹੀਂ ਸੀ ਆਪਾਂ ਹਿਲਾਇਆ। ਪਾਲਕ ਦੀ ਸਟੀਮ ਨਾਲ ਆਲੂ ਆਪਣੇ ਪੂਰੀ ਤਰ੍ਹਾਂ ਗਲ ਚੁੱਕੇ ਆ। ਹੁਣ ਆਪਾਂ ਥੋੜ੍ਹੀ ਦੇਰ ਹੋਰ ਵੇਟ ਕਰਦੇ ਹਾਂ। ਸਬਜ਼ੀ ਨੂੰ ਹੁਣ ਆਪਾਂ ਹਿਲਾ ਦਿੱਤਾ ਚੰਗੀ ਤਰ੍ਹਾਂ। ਦੇਖੋ ਜੀ, ਮੀਡੀਅਮ ਗੈਸ ਤੇ ਆਪਾਂ ਸਬਜ਼ੀ ਬਣਾਈ ਹੈ ਆਲੂ ਪਾਲਕ ਦੀ। ਗੈਸ ਨੂੰ ਬਿਲਕੁਲ ਵੀ ਤੇਜ਼ ਨਹੀਂ ਕਰਨਾਗਾ, ਨਾ ਹੀ ਆਪਾਂ ਇਹਦੇ ਵਿੱਚ ਪਾਣੀ ਪਾਉਣਾ। ਇਸ ਤਰ੍ਹਾਂ ਜੇਕਰ ਆਪਾਂ ਪਾਲਕ ਆਪਾਂ ਉੱਪਰੋਂ ਦੀ ਪਾਵਾਂਗੇ ਤੇ ਇਹਦੀ ਸਟੀਮ ਨਾਲ ਆਲੂ ਬਣ ਜਾਣਗੇ। ਜੇਕਰ ਤੁਸੀਂ ਪਾਲਕ ਪਾ ਕੇ ਫਿਰ ਸਬਜ਼ੀ ਨੂੰ ਹਿਲਾਓਗੇ, ਫਿਰ ਆਲੂ ਆਪਣੇ ਗਲ ਜਾਣਗੇ। ਲਓ ਜੀ, ਹੁਣ ਆਪਾਂ ਉੱਪਰੋਂ ਦੀ ਫੇਰ ਢੱਕ ਦਿੰਦੇ ਹਾਂ ਦੋ ਕੁ ਮਿੰਟ ਵਾਸਤੇ। ਲਓ ਜੀ, ਹੁਣ ਆਪਾਂ ਸਬਜ਼ੀ ਨੂੰ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ। ਆਹ ਦੇਖੋ ਜੀ, ਸਬਜ਼ੀ ਆਪਣੀ ਕੜਾਹੀ ਦੇ ਨਾਲ ਬਿਲਕੁਲ ਵੀ ਨਹੀਂ ਲੱਗੀ। ਆਹ ਦੇਖੋ, ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਇਸ ਤਰੀਕੇ ਨਾਲ ਸਬਜ਼ੀ ਬਣਾਇਓ, ਬਹੁਤ ਹੀ ਵਧੀਆ ਬਣਦੀ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਲਾਸਟ ਤੇ ਦੇਸੀ ਘਿਓ। ਦੇਖੋ ਜੀ, ਇਹਦੇ 'ਚ ਆਪਾਂ ਦੇਸੀ ਘਿਓ ਵੀ ਪਾ ਸਕਦੇ ਹਾਂ, ਜੇਕਰ ਆਪਣੇ ਕੋਲ ਘਰ ਦਾ ਮੱਖਣ ਹੈਗਾ ਆਪਾਂ ਮੱਖਣ ਵੀ ਪਾ ਸਕਦੇ ਹਾਂ, ਇਹਦੇ ਵਿੱਚ ਆਪਾਂ ਬਟਰ ਵੀ ਪਾ ਸਕਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਇੱਕ ਚਮਚ ਆਪਾਂ ਦੇਸੀ ਘਿਓ ਦਾ। ਇਹਦੇ ਵਿੱਚ ਦੇਸੀ ਘਿਓ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ, ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਹੁਣ ਆਪਾਂ ਇਹਨੂੰ ਹਿਲਾ ਦਿੰਦੇ ਹਾਂ। ਲਓ ਜੀ, ਸਬਜ਼ੀ ਬਣ ਕੇ ਆਪਣੀ ਤਿਆਰ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ। ਧੰਨਵਾਦ ਜੀ।